ਗਿੱਦੜਬਾਹੇ 'ਚੋਂ ਆਪਾਂ ਨਿਕਲਣਾ, ਹੁਣ ਅੱਗੇ ਚੱਲਣਾ ਬਰਾੜ ਸਾਹਿਬ। ਤੇ ਗਿੱਦੜਬਾਹਾ ਜਿਹੜਾ ਇਲੈਕਸ਼ਨ ਆ, ਜਿਵੇਂ ਤੁਸੀਂ ਦੱਸਿਆ ਕਿ 1995 ਵਾਲਾ ਵੇਖਿਆ ਤੁਸੀਂ, ਸਾਰਾ ਕੁਝ ਕੀਤਾ, ਹੁਣ ਗਿੱਦੜਬਾਹਾ 'ਚ ਕੀ ਸਮਝਦੇ ਹੋ ਤੁਸੀਂ? ਮੈਂ ਮਤਲਬ ਕਿ ਕੋਈ ਕਿਸੇ ਦਾ ਸਪੈਸੀਫਿਕ ਨਾਂ ਲੈ ਕੇ ਨਹੀਂ ਪੁੱਛੂੰਗਾ ਕਿ ਕੌਣ, ਕੀ ਲੱਗਦਾ ਜੇ sukhbir singh badal, ਮੇਰੀ ਨਜ਼ਰ ਦੇ ਵਿੱਚ, ਪਹਿਲਾਂ ਮੈਂ ਆਪਣਾ ਜਿਹੜਾ ਨੁਕਤੇ ਨਿਗਾਹ ਰੱਖਾਂ, ਮੈਨੂੰ ਲੱਗਦਾ sukhbir singh badal ਬਹੁਤ ਬੁਰੀ ਤਰ੍ਹਾਂ ਫਸ ਗਏ। ਮੈਂ ਆਪਦੇ ਵਿਸ਼ਲੇਸ਼ਣ 'ਚ ਵੀ ਇਹ ਗੱਲ ਕਹੀ ਸੀ ਕਿ sukhbir singh badal ਬਹੁਤ ਬੁਰੀ ਤਰ੍ਹਾਂ ਫਸ ਗਿਆ ਗਿੱਦੜਬਾਹਾ 'ਚ ਡਿੰਪੀ ਦੇ ਜਾਣ ਮਗਰੋਂ। ਫਰਜ਼ ਕਰੋ ਉਹਨਾਂ ਨੂੰ ਹੁਣ ਮੈਦਾਨ 'ਚ ਉਤਰਨਾ ਪੈਂਦਾ, ਨਿੱਤਰਨਾ ਪੈਂਦਾ, ਤੁਹਾਨੂੰ ਕੀ ਲੱਗਦਾ ਕੀ ਰਿਜ਼ਲਟ ਆ ਸਕਦਾ? ਤੇ ਦੂਸਰੀ ਚੀਜ਼ ਕਿ ਇੱਕ ਚੀਜ਼ ਇਹ ਆ ਕਿ ਜਿਹੜਾ ਸੁਧਾਰਵਾਦੀ ਧੜਾ, ਮੈਂ ਉਹਨੂੰ ਇਹ ਲਕਬ ਦਿੱਤਾ, ਮਾਫ ਕਰਨਾ ਤੁਹਾਨੂੰ, ਕਿ ਬਈ ਇਹ ਰਿਫਾਰਮਸ ਦੇ ਜਿਹੜੇ ਹਾਮੀਦਾਰ ਆ ਉਹ ਅਕਾਲੀ ਆ। ਮੈਨੂੰ ਇਉਂ ਜਾਪ ਰਿਹਾ ਕਿ ਇੱਕ ਸੈਂਸਿਟਿਵ ਮਾਮਲਾ, ਇੱਕ ਨਾਜ਼ੁਕ ਪਰਿਸਥਿਤੀ ਹੈ। ਪਹਿਲਾਂ ਤੁਸੀਂ ਕਾਫੀ ਗਰਮ ਰਹੇ, ਐਕਟਿਵ ਰਹੇ, ਅੱਜ sukhbir singh badal ਜਦੋਂ ਬਹੁਤ ਸੈਂਸਿਟਿਵ ਮੋੜ ਤੇ ਨੇ ਤੇ ਤੁਹਾਡਾ ਮੈਂ ਦੇਖਿਆ ਕਿ ਧੜਾ ਥੋੜਾ ਜਿਹਾ ਹੁਣ ਢਿੱਲਾ ਨਜ਼ਰ ਆ ਰਿਹਾ। ਮੈਨੂੰ ਦੋਏ ਚੀਜ਼ਾਂ ਦਾ ਦੱਸਿਓ ਤੁਸੀਂ। ਇੱਕ ਤਾਂ ਗਿੱਦੜਬਾਹਾ 'ਚ ਕੀ ਰਿਜ਼ਲਟ ਰਹਿ ਸਕਦਾ, ਯਾਨੀ ਜੇ sukhbir singh badal ਮੈਦਾਨ 'ਚ ਉਤਰਦੇ ਆ, ਸਥਿਤੀਆਂ ਕਿਹੋ ਜਿਹੀਆਂ ਹੋਣਗੀਆਂ? ਕਿਉਂਕਿ Manpreet Badal ਦਾ ਵੀ ਆਉਣਾ ਤੈਅ, ਜਿੰਨੀ ਕੁ ਮੇਰੀ ਇਨਫੋਰਮੇਸ਼ਨ ਹੈ। Dimpy Dhillon ਬਹੁਤ ਤਗੜੇ ਉਮੀਦਵਾਰ ਆ, ਅੰਮ੍ਰਿਤਾ ਵੜਿੰਗ ਆ ਜਾਂਦੇ ਆ ਤਾਂ ਗੱਲ ਹੀ ਅਨਦਰ ਲੈਵਲ ਦੀ ਹੋ ਜਾਣੀ ਆ। ਮਤਲਬ ਕਿ ਇੱਕ ਤਾਂ ਇਸ ਹਲਕੇ ਦੀ ਜਿਹੜੀ ਬਰੀਕੀ ਨਾਲ ਤੁਹਾਡੀ ਪਕੜ ਹੈ ਉਹਦੇ ਆਧਾਰ ਤੇ ਦੱਸਿਓ, ਤੇ ਦੂਸਰਾ ਹੈ ਕਿ ਤੁਹਾਡਾ ਜਿਹੜਾ ਇਹ ਰਿਫਾਰਮਸ ਦਾ ਹਾਮੀਦਾਰ ਧੜਾ ਉਹ ਕਿਉਂ ਅੱਜ ਕੱਲ੍ਹ ਢਿੱਲਾ ਮੱਠਾ ਜਿਹਾ ਹੋ ਗਿਆ? ਕਾਫੀ ਪਹਿਲਾਂ ਤਾਂ ਐਕਟਿਵ ਸੀਗੇ।
ਤੇ ਮਿੰਟੂ ਜੀ, ਮੈਂ ਨਾ 10 ਕੁ ਪਿੰਡਾਂ ਦੀਆਂ ਮੀਟਿੰਗਾਂ ਕਰਕੇ ਆਇਆ, ਕਿਉਂਕਿ ਸਾਡੀ ਪਾਰਟੀ ਜਿਹੜੀ ਸੁਧਾਰ ਲਹਿਰ, ਪਾਰਟੀ ਤਾਂ ਨਹੀਂ ਕਹਿ ਸਕਦੇ, ਸੁਧਾਰ ਲਹਿਰ ਵੱਲੋਂ ਇੱਕ ਫੈਸਲਾ ਹੋਇਆ ਸੀ ਵੀ ਜਾ ਕੇ ਪੜਤਾਲ ਤਾਂ ਕਰੋ ਵੀ ਆਪਾਂ ਇਲੈਕਸ਼ਨ ਲੜ ਸਕਦੇ ਹਾਂ ਕਿ ਨਹੀਂ ਲੜ ਸਕਦੇ।
ਜੀ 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 ਜੀ
ਹਾਲਾਂਕਿ ਮੈਂ ਇਹ ਗੱਲ ਉੱਥੇ ਹੀ ਸਪਸ਼ਟ ਕਰਤੀ ਸੀ ਵੀ ਗਿੱਦੜਬਾਹੇ ਬਹੁਤ ਵੱਡਾ ਘੋਲ ਹੋਣਾ ਹੈ ਤੇ ਆਪਾਂ ਉੱਥੇ ਪਹਿਲੀ ਗੱਲ ਤਾਂ ਲੜ ਨਹੀਂ ਸਕਦੇ।
ਹੂੰ
ਜੇ ਲੜਾਂਗੇ ਤਾਂ ਆਪਣੇ ਤੇ ਉਂਗਲ ਇਹੀ ਜਾਣੀ ਹੈ ਕਿ ਸ਼ਾਇਦ ਅਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਦੇ ਹਾਂ। ਮੈਂ ਇਹ ਗੱਲ ਸਪਸ਼ਟ ਕਰਤੀ ਸੀ ਔਰ ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਜਾ ਕੇ ਆਓ। ਮੈਂ ਮੀਟਿੰਗਾਂ ਕਰਕੇ ਆਇਆ ਮਿੰਟੂ ਜੀ, ਮੈਂ ਨਾ ਮਤਲਬ ਕਈ ਥਾਂ ਤੇ ਮੈਂ ਖੁਦ ਵੀ
ਤੁਹਾਡੇ ਤੇ ਪੋਸਟ ਵੀ ਪੈ ਗਈ ਕਿ ਸ਼ਾਇਦ ਬਰਾੜ ਸਾਹਿਬ ਆ ਰਹੇ ਨੇ, ਗਿੱਦੜਬਾਹਾ 'ਚ ਲੜਨ ਦੀ ਤਿਆਰੀ ਕਰ ਰਹੇ ਨੇ, ਕੁਛ ਇਦਾਂ ਦੇ ਚਰਚੇ ਚੱਲ ਪਏ ਸੀ।
ਨਹੀਂ, ਚਲੋ ਖੈਰ ਇਹ ਤਾਂ ਫੈਸਲੇ ਵੱਡੇ ਫੈਸਲੇ ਹੈ, ਪਰ ਉਹ ਜਦੋਂ ਮੈਂ ਪਿੰਡਾਂ 'ਚ ਗਿਆ ਨਾ ਜੀ, ਮੈਂ ਇੱਕ ਚੀਜ਼ 'ਚ ਮਹਿਸੂਸ ਕੀਤਾ ਕਿ ਮੈਂ ਵੀ ਕਸੂਰਵਾਰ ਹਾਂ, ਖੁਦ ਸਰਦਾਰ parkash singh badal ਵੀ ਕਸੂਰਵਾਰ ਹੈ, ਸਰਦਾਰ ਮਨਪ੍ਰੀਤ ਸਿੰਘ ਬਾਦਲ ਸਭ ਤੋਂ ਵੱਡੇ ਕਸੂਰਵਾਰ ਹੈ ਔਰ ਸਰਦਾਰ sukhbir singh badal ਤੇ ਸ਼੍ਰੋਮਣੀ ਅਕਾਲੀ ਦਲ ਸਾਰੇ ਕਸੂਰਵਾਰ ਹੈ।
ਜੀ। ਹੂੰ
ਜਦੋਂ ਮੈਂ ਉਹਨਾਂ ਵਰਕਰਾਂ ਦੀਆਂ ਗੱਲਾਂ ਸੁਣੀਆਂ ਤਾਂ ਗਿੱਦੜਬਾਹਾ 'ਚ ਉਹਨਾਂ ਨੇ ਸਭ ਤੋਂ ਵੱਡਾ ਲਾਂਭਾ ਕੀ ਦਿੱਤਾ ਕਿ ਜਦੋਂ ਮਨਪ੍ਰੀਤ ਤਾਂ ਛੱਡ ਗਿਆ ਸੀ, ਯਾਰ ਤੂੰ ਤਾਂ ਨਾ ਛੱਡਦਾ ਹਲਕੇ ਨੂੰ।
ਗਿੱਦੜਬਾਹਾ ਵਾਲੇ
ਤਾਂ ਉਹ ਉਹਨਾਂ ਦਾ ਇਹ ਲਾਂਭਾ ਦੇਣਾ ਕੋਈ ਛੋਟਾ ਨਹੀਂ ਸੀ, ਕਿਉਂਕਿ ਪਰਿਵਾਰ ਨਾਲੋਂ ਵੱਧ ਇੱਕ ਦੂਜੇ ਨੂੰ ਅਸੀਂ ਸਮਝਦੇ ਹਾਂ।
ਬਹੁਤ ਵੱਡਾ।
ਜਿਹੜੇ ਅੱਜ ਵੀ ਸਮਝ ਲਓ ਮੇਰੀਆਂ ਮੀਟਿੰਗਾਂ ਕਰਾ ਰਹੇ ਸੀ, 12-13 ਸਾਲਾਂ ਬਾਅਦ ਮੈਂ ਹਲਕੇ 'ਚ ਵੜਿਆ, ਤੇ ਜੇ ਅੱਜ ਮੇਰੀਆਂ ਮੀਟਿੰਗਾਂ ਕਰ ਰਹੇ ਸੀ ਜਾਂ ਕਰਾ ਰਹੇ ਸੀ ਤੇ ਇਹਦਾ ਮਤਲਬ ਮੇਰੇ ਨਾਲ ਤਾਂ ਢਿੱਡੋਂ ਜੁੜੇ ਹੋਣਗੇ ਨਾ।
ਜੀ
ਪਰ ਉਹਨਾਂ ਦਾ ਲਾਂਭਾ ਇਹ ਸੀ ਵੀ ਯਾਰ ਤੂੰ ਤਾਂ ਨਾ ਛੱਡਦਾ। ਤਾਂ ਮੈਂ ਉਹਨਾਂ ਨੂੰ ਆਪਦਾ ਸਪਸ਼ਟੀਕਰਨ ਦਿੱਤਾ ਜਿਹੜਾ ਕਿ ਮਤਲਬ ਉਹਨਾਂ ਦੀ ਤਸੱਲੀ ਵਾਲਾ ਨਹੀਂ ਸੀ, ਮੇਰੇ ਵੱਲੋਂ ਸੀਗਾ ਕਿ ਯਾਰ ਸਾਡੀ ਪਾਰਟੀ ਦਾ ਇੱਕ ਸਿਸਟਮ ਹੀ ਐਸਾ ਸੀ ਕਿ ਜਿਹੜਾ ਹਲਕਾ ਇੰਚਾਰਜ ਹੈ, ਜੇ ਉਹ ਕਿਤੇ ਸੱਦਦਾ ਤਾਂ ਕੋਈ ਤੀਜਾ ਬੰਦਾ ਜਾ ਸਕਦਾ ਤੇ ਨਹੀਂ ਤਾਂ ਤੀਜਾ ਬੰਦਾ ਵੜ ਹੀ ਨਹੀਂ ਸਕਦਾ। ਹਾਲਾਂਕਿ ਦੋਨੋਂ ਇਲੈਕਸ਼ਨਾਂ 'ਚ ਡਿੰਪੀ ਦਿਆਂ 'ਚ ਮੈਂ ਇਹ ਗੱਲ ਕਹੀ ਸੀ ਕਿ ਡਿੰਪੀ ਜੇ ਤੈਨੂੰ ਲੋੜ ਆ ਮੈਂ ਦੋ ਦੋ ਦਿਨ ਲਾ ਜਾਣਾ, ਔਰ ਮੈਂ ਰੱਬ ਤੋਂ ਡਰ ਕੇ ਕਹਿ ਦਿੰਦਾ ਕਿ ਜੇ ਪਿਛਲੇ 'ਚ ਤਾਂ ਭਾਵੇਂ ਨਾ ਕੁਛ ਵੱਟੀ ਦਾ, ਜੇ ਆ ਜਿਹੜਾ 1300 ਤੇ ਹਰਿਆ ਸੀ, ਜੇ ਕਿਤੇ ਉਦੋਂ ਲਾ ਜਾਂਦਾ ਮੈਂ ਇੱਕ ਦੋ ਦਿਨ ਤੇ ਸ਼ਾਇਦ ਇਲੈਕਸ਼ਨ ਹੀ ਜਿੱਤ ਜਾਂਦਾ, ਹਨਾ।
ਹਾਂ, ਇਹ ਤਾਂ ਬਹੁਤ ਕਲੋਜ਼ ਹੋ ਗਿਆ ਸੀ,
ਤਾਂ ਉਹ ਇਹ ਇੱਕ ਪਾਰਟੀ ਦਾ ਸਿਸਟਮ ਬਣਿਆ ਵੀ ਯਾਰ ਜਿੱਥੇ ਹਲਕਾ ਇੰਚਾਰਜ ਆ ਉਹ ਦੂਜੇ ਨੂੰ ਵੜਨ ਹੀ ਨਹੀਂ ਦੇਣਾ ਸਮਝਦਾ, ਮਤਲਬ ਉਹਨੂੰ ਡਰ ਲੱਗਿਆ ਰਹਿੰਦਾ ਤੇ ਦੂਜਾ ਵੀ ਬੰਦਾ ਬਿਨਾਂ ਪੁੱਛੇ ਵੜ ਨਹੀਂ ਸਕਦਾ।
ਵੜਨ ਨਹੀਂ ਦੇਣਾ।
ਮੈਂ ਕਿਹਾ ਯਾਰ ਮੇਰਾ ਤੇ ਸਿਰ ਮੱਥੇ ਆ ਤੁਹਾਡਾ ਲਾਂਭਾ, ਪਰ ਉਹ ਤੋਂ ਬਾਅਦ ਹੋ ਕੀ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਪਰਿਵਾਰ ਨੇ ਵੀ ਹਲਕਾ ਜਮਾ ਛੱਡਤਾ।
ਹੂੰ ਹੂੰ ਹੂੰ
ਜਿਹੜੇ ਬੰਦੇ ਨੇ ਇੱਕ ਵਾਰੀ ਸਮਝ ਲਓ ਏਸੀ 'ਚ ਬਹਿਣ ਗਿੱਝ ਗਿਆ, ਉਹ ਬਾਈ ਬਾਹਰ ਟਾਹਲੀ ਥੱਲੇ ਕਿਵੇਂ ਕੱਟੂਗਾ, ਉਹਨੂੰ ਕੁਛ ਦਿਨ ਤਾਂ ਤਕਲੀਫ ਹੋਊਗੀ ਨਾ। ਹੁਣ ਜਿਨ੍ਹਾਂ ਨੇ ਤਾਕਤ ਵੱਡੇ ਬਾਦਲ ਸਾਹਿਬ ਦੀ ਦੇਖੀ, ਉਸ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀ ਹਾਜ਼ਰੀ ਤੇ ਤਾਕਤ ਦੇਖੀ, ਉਸ ਤੋਂ ਬਾਅਦ ਉਹ ਰਹਿ ਗਏ ਇਕੱਲੇ ਸਮਝ ਲਓ ਥੋੜੀ ਤਾਕਤ ਤੇ ਉਹ ਟੁੱਟੇ ਪਏ ਸੀ। ਅੱਜ ਮੈਂ ਜਦੋਂ ਉਹਨੂੰ ਪੁੱਛਿਆ ਵੀ ਤੂੰ ਕੀ ਕਰਦਾ, ਉਹ ਦੱਸਣ ਲੱਗੇ ਜੀ ਆ ਤਾਂ ਹੁਣ ਆਮ ਆਦਮੀ ਪਾਰਟੀ ਚੱਲ ਗਿਆ, ਆ ਹੁਣ ਜਿਹੜਾ ਹੈਗਾ ਕਾਂਗਰਸ 'ਚ ਚੱਲ ਗਿਆ ਸੀ ਉਦੋਂ ਸਰਕਾਰ 'ਚ।
ਰਾਜਾ ਵੜਿੰਗ ਦਾ ਉਭਾਰ ਤੁਸੀਂ ਮੰਨਦੇ ਹੋ ਕਿ ਇਹ ਵੀ ਕਾਰਨ ਰਹੇ ਨੇ ਕਿ ਰਾਜਾ ਵੜਿੰਗ ਦਾ ਅਚਾਨਕ ਉਭਾਰ?
100% ਜਦੋਂ ਤਾਕਤ ਜਿਹੜੇ ਲੋਕਾਂ ਕੋਲੇ ਜਿੰਨੀ ਸੀਗੀ ਤੇ ਉਹ ਮਿਲੀ ਨਹੀਂ ਤੇ ਫਿਰ ਦੂਜੇ ਕਮਜ਼ੋਰ ਹੋਣਾ ਹੀ ਸੀ। ਇਸ ਕਰਕੇ ਸਭ ਤੋਂ ਵੱਡਾ ਲਾਂਭਾ ਤਾਂ ਇਹ ਹੈ ਅਕਾਲੀ ਦਲ ਤੇ ਕਿ ਤੁਸੀਂ ਵਰਕਰਾਂ ਨੂੰ ਸਾਂਭਿਆ ਨਹੀਂ, ਮਤਲਬ ਉਹ ਉਨੀ ਤਾਕਤ ਨਹੀਂ ਮਿਲੀ। ਮੰਨ ਲਓ ਡਿੰਪੀ ਸੀਗਾ ਤੇ ਡਿੰਪੀ ਕੋਲੇ ਵੀ ਸ਼ਾਇਦ ਉਨੀ ਨਹੀਂ ਸੀ, ਬਣ ਹੀ ਨਹੀਂ ਸਕਦੀ ਜਿੰਨੀ ਖੁਦ ਬਾਦਲ ਪਰਿਵਾਰ ਕੋਲੇ ਸੀ। ਇੱਕ ਤਾਂ ਇਹ ਵੱਡਾ ਲਾਂਭਾ ਹੈ। ਦੂਜਾ ਜਿਹੜੀ ਸਥਿਤੀ ਤੁਸੀਂ ਰਹਿਣ ਵਾਲੀ ਦੱਸੀ ਹੈ ਮਿੰਟੂ ਜੀ, ਮੇਰੀ ਬੇਨਤੀ ਇਹ ਹੈ ਕਿ ਤਿੰਨ ਨਾਂ ਤੁਸੀਂ ਲੈਤੇ ਹੈ, ਸੁਖਬੀਰ ਸਿੰਘ ਬਾਦਲ ਨੂੰ ਮਜਬੂਰੀ 'ਚ ਲੜਨਾ ਪੈ ਸਕਦਾ ਹੁਣ, ਜਾਂ ਅਕਾਲੀ ਦਲ ਦਾ ਕੋਈ ਵੀ ਬੰਦਾ ਲੜੇ, ਡਿੰਪੀ ਦਾ ਲੜਨਾ ਤੈਅ ਹੈ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ ਵੀ ਲੜਨਾ ਤੈਅ ਹੈ।
ਜੀ, ਸੰਭਾਵਨਾ ਹੈ। ਹਾਂ ਜੀ, ਤੇ ਲਗਭਗ
ਇਹ ਤਿੰਨ ਨਾਂ ਅਕਾਲੀ ਦਲ ਦੇ ਹੀ ਹੈ।
ਹਾਂ ਸੰਕੇਤ ਆ।
ਮਨਪ੍ਰੀਤ ਜੇ ਨੁਕਸਾਨ ਕਰੂਗਾ, ਭਾਵੇਂ ਉਹ 5000 ਵੋਟ ਦਾ ਕਰੇ ਅਕਾਲੀ ਦਲ ਦਾ, ਭਾਵੇਂ 7 ਦਾ ਕਰੇ, ਭਾਵੇਂ 10 ਦਾ ਕਰੇ, ਤੇ ਜਿਹੜੀ ਬਾਕੀ ਚਲੋ ਹੋ ਸਕਦਾ ਦੂਜੀਆਂ ਪਾਰਟੀਆਂ ਚੋਂ ਵੀ ਕਰੇ, ਪਰ 50% ਸਮਝ ਲਓ ਖੋਰਾ ਅਕਾਲੀ ਦਲ ਨੂੰ ਲੱਗਣਾ ਤੇ 50% ਬਾਕੀ ਸਾਰੇ ਸਿਸਟਮ ਨੂੰ ਲੱਗਣਾ। ਇੱਕ ਤਾਂ ਇਹ ਤੈਅ ਹੈ, ਇਹਦਾ ਮਤਲਬ ਵੱਡਾ ਨੁਕਸਾਨ ਅਕਾਲੀ ਦਲ ਦਾ ਕਰ ਗਿਆ।
ਅਕਾਲੀ ਦਲ ਦਾ
ਡਿੰਪੀ ਦੇ ਨਾਲ ਜਿੰਨੇ ਜਾਣੇ ਉਹ ਸਾਰੇ ਹੀ ਅਕਾਲੀ ਦਲ ਦੇ ਜਾਣੇ ਆ। ਉਹ ਜਿੰਨੀ ਵੋਟ ਦਾ ਸਮਝ ਲਓ 5000 ਦਾ ਕਰ ਲਏ, 8 ਦਾ ਕਰ ਲਏ, 7 ਦਾ ਕਰ ਲਏ, ਅਕਾਲੀ ਦਲ ਦਾ ਉਹ ਵੀ ਕਰੂਗਾ। ਗਿੱਦੜਬਾਹਾ ਦੀ ਇੱਕ ਐਸੀ ਤਸਵੀਰ ਰਹੀ ਹੈ, ਭਾਵੇਂ ਬਾਦਲ ਸਾਹਿਬ ਲੜਦੇ ਰਹੇ, ਇੱਥੇ ਮੁਕਾਬਲਾ ਨੈਕ ਟੂ ਨੈਕ ਹੀ ਰਿਹਾ ਤੇ ਨੈਕ ਟੂ ਨੈਕ ਰਿਹਾ। ਤੇ ਜਦੋਂ ਮੰਨ ਲਓ 10 12 8 15,000 ਵੋਟ ਜਿੰਨੀ ਵੀ, ਮੈਂ ਤਾਂ ਘੱਟ ਵੱਧ ਵੀ ਮੰਨ ਸਕਦਾ, ਹੁਣ ਪਤਾ ਨਹੀਂ ਕਿੰਨੀ, ਪਰ ਜਿੰਨਾ ਨੁਕਸਾਨ ਹੋਣਾ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੋਣਾ। ਤੇ ਤੁਸੀਂ ਆਪੇ ਲਾ ਲਓ ਅੰਦਾਜ਼ਾ ਵੀ ਹਾਲਾਤ ਕੀ ਬਣ, ਹਾਲਾਤ ਕੀ।
ਡਿਸਾਈਸਿਵ ਬਣ ਜਾਂਦੀ ਹੈ।
ਇਸ ਕਰਕੇ ਇੱਕ ਦੂਜਾ ਇਹ ਹੈ ਵੀ ਅਸੀਂ ਜਦੋਂ ਜਿੰਨਾ ਚਿਰ ਤਾਕਤ 'ਚ ਰਹੇ ਹਾਂ, 10 ਸਾਲ ਅਸੀਂ ਲਗਾਤਾਰ ਸਰਕਾਰ ਚਲਾਈ, ਜਿਹਨੂੰ ਰਿਜ਼ਾਈਨ ਕਰਾ ਲਿਆ ਉਹਨੂੰ ਫਿਰ MLA ਬਣਾ ਲਿਆ। ਇਹ ਬਾਈ ਇਲੈਕਸ਼ਨ ਸਰਕਾਰ ਕਿਵੇਂ ਲੜਦੀ ਹੁੰਦੀ ਹੈ ਅਸੀਂ ਸਿਖਾਏ ਲੋਕਾਂ ਨੂੰ, ਹੁਣ ਅਗਲੇ ਵੀ ਸਰਕਾਰਾਂ 'ਚ ਹੈ ਤੇ ਉਹ ਫਾਰਮੂਲੇ ਸਾਡੇ ਤੇ, ਉਹ ਫਾਰਮੂਲੇ ਇੱਥੇ ਵੀ ਲੱਗਣੇ ਹੀ ਲੱਗਣੇ ਆ।
ਹੁਣ ਸਿੱਖ ਗਏ, ਯਾਨੀ ਕਹਿਣ ਦਾ ਮਤਲਬ ਸਿੱਖ ਗਏ
ਇਸ ਕਰਕੇ ਬਾਈ ਇਲੈਕਸ਼ਨ ਜ਼ਿਆਦਾਤਰ ਸਰਕਾਰਾਂ ਦੇ ਹੀ ਹੁੰਦੇ ਆ ਤੇ ਇਸ ਕਰਕੇ ਸਥਿਤੀ ਕੀ ਰਹੂਗੀ ਇਹ।
ਜੀ। ਪਰ ਇਹ ਇੱਕ ਚੀਜ਼ ਹੈ ਬਰਾੜ ਸਾਹਿਬ ਕਿ ਜਿਹੜੇ ਮਤਲਬ ਕਿ ਉਧਰੋਂ ਆਮ ਆਦਮੀ ਪਾਰਟੀ ਵੱਲੋਂ ਵੀ ਤਿਆਰੀ ਕਰਕੇ ਬੈਠੇ ਸਨ ਕੁਝ ਸੱਜਣ, ਚਲੋ ਆਪਾਂ ਨਾਂ ਨਹੀਂ ਲੈਂਦੇ, ਦਾਅਵੇਦਾਰੀ ਜਿਹੜੀ ਰੱਖਦੇ ਸੀਗੇ, ਉਹ ਰੁੱਸਣਗੇ ਨਾ ਕਿ ਹਾਂ ਯਾਰ ਉਹ ਵੀ ਘਾਟਾ ਉਹਨਾਂ ਨੂੰ ਪੈ ਸਕਦਾ ਕਿ ਅੰਦਰ ਖਾਤੇ ਹੋ ਸਕਦਾ ਉਹ ਨਾਰਾਜ਼ ਹੋ ਕੇ ਚਲੇ ਜਾਣ, ਜਾਂ ਦੂਸਰੇ ਪਾਸੇ ਮਨ ਬਣਾ ਲੈਣ ਕਿ ਯਾਰ ਨਹੀਂ, ਅਸੀਂ ਇੱਧਰ ਨਹੀਂ ਜਾਣਾ, ਸਾਡਾ ਹੱਕ ਮਾਰਿਆ ਗਿਆ। ਕਿਉਂਕਿ ਦੇਖੋ, ਵਰਕਰ ਦੇ ਲਿਹਾਜ਼ ਨਾਲ ਦੇਖੀਏ, ਜੇ ਤੁਸੀਂ ਵਰਕਰ ਦੇ ਲਿਹਾਜ਼ ਨਾਲ ਗੱਲ ਕਰਦੇ ਹੋ ਤਾਂ ਇੱਥੇ ਵੀ ਆਪਾਂ ਜਸਟੀਫਾਈ ਨਹੀਂ ਕਰ ਸਕਦੇ ਜਿਸ ਤਰ੍ਹਾਂ ਦਾ ਇਹ ਦੌਰ ਚੱਲ ਰਿਹਾ ਹੈ, ਇਹ ਜੋ ਆਪਣਾ ਪੋਲੀਟੀਕਲ ਢਾਂਚਾ ਹੈ ਪੰਜਾਬ ਦਾ, ਉਹਦੇ ਵਿੱਚ ਜੇ ਇਹ ਦੌਰ ਨੂੰ ਆਪਾਂ ਦੇਖਦੇ ਹਾਂ ਤਾਂ ਫਿਰ ਉਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਕਹਿ ਲਓ ਕਿ ਮੇਰੇ ਖਿਆਲ ਦੇ ਨਾਲ ਨਿਖੇੜ ਕੇ ਵੇਖਣੀਆਂ ਪੈਣਗੀਆਂ।
ਮਿੰਟੂ ਜੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰਵਾਦ ਨੇ ਨੁਕਸਾਨ ਕੀਤਾ ਹੈ, ਜਿੱਥੇ ਮੰਨ ਲਓ ਕੋਈ ਹੋਰ ਕਈ ਗਲਤ ਫੈਸਲਿਆਂ ਨਾਲ ਨੁਕਸਾਨ ਹੋਇਆ, ਜੇ ਸਭ ਤੋਂ ਵੱਡਾ ਉਹਦੇ ਚੋਂ ਕੋਈ ਨੁਕਸਾਨ ਵਾਲਾ ਕਾਰਨ ਕੱਢਣਾ ਹੋਵੇ ਤਾਂ ਉਹ ਹਲਕਾ ਇੰਚਾਰਜਾਂ ਕਰਕੇ ਹੋਇਆ।
ਜੀ,
ਜਦੋਂ ਮੰਨ ਲਓ ਡਿੰਪੀ ਹੁਣ ਤੱਕ ਹੀ, ਕੱਲ ਅੱਜ ਤੱਕ ਵੀ, ਅੱਜ ਵੀ ਉਹੀ ਪ੍ਰਥਾ ਚੱਲ ਰਹੀ ਹੈ ਜਿਹੜੀ ਕਿ ਅਕਾਲੀ ਦਲ ਨੂੰ ਲੈ ਬੈਠੀ ਹੈ ਔਰ ਲੈ ਬੈਠੇਗੀ, ਹਲਕਾ ਇੰਚਾਰਜ।
ਜਦੋਂ ਤਾਕਤ ਚ ਸਨ, ਅੱਛਾ ਹੁਣ ਤੱਕ ਓਵਰਆਲ ਜੀ ਹਲਕਾ ਇੰਚਾਰਜ ਜਿਹਨੇ ਬਹੁਤ ਵਾਰੀ ਸਵਾਲ ਹੋਏ ਇਹਨਾਂ ਤੇ।
ਹਾਂ, ਮੈਂ ਤੁਹਾਨੂੰ ਉਹਦਾ ਕਾਰਨ ਦੱਸਦਾ ਨਾ ਜੀ। ਕੱਲ ਹੁਣ ਡਿੰਪੀ ਨੇ ਇਕੱਠ ਕੀਤਾ ਹੈ ਤੇ ਪਾਰਟੀ ਦੇ ਤਾਂ ਮਤਲਬ ਤੁਸੀਂ ਚੈਨਲਾਂ ਤੇ ਕੁਝ ਕਹਿ ਲਓ ਨਾ ਕਹਿ ਲਓ, ਬਾਦਲ ਤਾਂ ਗਿਆ 250 ਬੰਦਾ ਤੇ ਇੱਥੇ ਸੀਗਾ ਘੱਟ ਤੋਂ ਘੱਟ 1500 ਬੰਦਾ।
ਜੀ ਜੀ ਬਿਲਕੁਲ।
ਉਹਦਾ ਕਾਰਨ ਕੀ ਹੈ ਕਿ ਉੱਤੋਂ ਲਾ ਕੇ ਜਿੰਨਾ ਢਾਂਚਾ ਬਣਾਇਆ ਹੁੰਦਾ ਉਹ ਹਲਕਾ ਇੰਚਾਰਜ ਨੇ ਬਣਾਇਆ ਹੁੰਦਾ। ਜਿਹੜਾ ਪਿੰਡ ਦੇ ਵਿੱਚ ਸੁਨੇਹਾ ਲੱਗਣਾ, ਜਿਹੜਾ ਪਿੰਡ ਦੇ ਵਿੱਚ ਸਮਝ ਲਓ ਜਾ ਕੇ ਤੇ ਕੋਈ ਕੰਮ ਕਰਨ ਲਈ ਇੱਕ ਹੋਕਾ ਵੱਜਣਾ, ਉਹ ਹਲਕਾ ਇੰਚਾਰਜ ਦੇ ਰਾਹੀਂ ਵੱਜਣਾ। ਪਾਰਟੀ ਦਾ ਤਾਂ ਰਹਿੰਦਾ ਹੀ ਕੁਛ ਨਹੀਂ। ਦੂਜੀਆਂ ਪਾਰਟੀਆਂ 'ਚ ਹਲੇ ਇਹ ਫਰਕ ਹੈ, ਜੇ ਕਾਂਗਰਸ ਦੇ ਵੀ ਲੀਡਰ, ਮੈਂ ਨਹੀਂ ਆਂਦਾ ਵੀ ਜੇ ਟੁੱਟ ਜਾਂਦਾ ਤਾਂ ਕੋਈ ਵੋਟ ਨਹੀਂ ਟੁੱਟ ਜਾਂਦੀ ਹੈ। ਜੇ ਕੋਈ ਭਾਰਤੀ ਜਨਤਾ ਪਾਰਟੀ ਦਾ ਟੁੱਟਦਾ, ਕੋਈ ਹੋ ਸਕਦਾ 1000 2000 ਦਾ ਨੁਕਸਾਨ ਕਰ ਜਾਂਦਾ ਹੋਵੇ, ਪਰ ਉਹਨਾਂ ਦਾ ਕਾਡਰ ਨਹੀਂ ਹਲਦਾ। ਸ਼੍ਰੋਮਣੀ ਅਕਾਲੀ ਦਲ ਨੇ ਖੁਦ ਆਪਦੇ ਪੈਰੀਂ ਕੁਹਾੜਾ ਮਾਰ ਲਿਆ ਕਿ ਹਲਕਾ ਇੰਚਾਰਜ ਜਿਹੜਾ ਉੱਥੋਂ ਦਾ ਥਾਣੇਦਾਰ ਆ ਸਮਝ ਲਓ, ਤੇ ਥਾਣੇਦਾਰ ਤੁਸੀਂ ਇਹ ਦੱਸੋਗਾ ਐਸਐਸਪੀ ਦਾ ਭਾਵੇਂ ਸਿੱਧਾ ਹੁਕਮ ਆ ਜੇ ਤੇ ਮੁਨਸ਼ੀ ਕਹੂਗਾ ਜੀ ਮਾੜਾ ਜਿਹਾ ਸਾਹਿਬ ਨੂੰ ਪੁੱਛ ਲਾਂ, ਹਨਾ। ਇਹ ਉਹ ਹਾਲ ਬਣ ਗਿਆ। ਇਸ ਕਰਕੇ ਵੱਡਾ ਨੁਕਸਾਨ ਇਹ ਹਲਕਾ ਇੰਚਾਰਜ ਸਿਸਟਮ ਨੇ ਕੀਤਾ। ਪਾਰਟੀ ਦਾ ਕਾਡਰ ਤਾਂ ਅਸੀਂ ਛੱਡਿਆ ਹੀ ਨਹੀਂ। ਲੈ ਮੈਂ ਤੁਹਾਨੂੰ ਅੱਜ ਇੱਥੇ ਪੁੱਛ ਦਿੰਦਾ, ਪਾਰਟੀ ਦੇ ਮੁੱਖ ਦਫ਼ਤਰ ਚੋਂ ਪੁੱਛ ਦੇਣ ਵੀ ਗਿੱਦੜਬਾਹੇ ਹਲਕੇ ਦੇ ਕਿੰਨੇ ਸਰਕਲ ਪ੍ਰਧਾਨ ਹੈ ਤੇ ਉਹਨਾਂ ਦੇ ਕੀ ਨਾਂ ਤੇ ਨੰਬਰ ਹੈ, ਹੋਣੇ ਹੀ ਨਹੀਂ।
ਮਤਲਬ ਕਿ ਜਿਹੜੀ ਬਣਤਰ ਹੈ ਸਾਰੀ ਉਹ ਹਲਕਾ ਇੰਚਾਰਜ,
ਕੱਲੇ ਹਲਕਾ ਇੰਚਾਰਜ ਦੇ। ਜ਼ਿਲ੍ਹਾ ਪ੍ਰਧਾਨ ਨੂੰ ਪੁੱਛ ਲੈਣ, ਜ਼ਿਲ੍ਹਾ ਪ੍ਰਧਾਨ ਨੇ ਜੇ ਸਰਕਲ ਪ੍ਰਧਾਨਾਂ ਦੇ ਨਾਂ ਲੈਣੇ ਤੇ ਉਹ ਹਲਕਾ ਇੰਚਾਰਜ ਤੋਂ ਲੈਣੇ ਆ। ਇਹ ਨਹੀਂ ਵੀ ਯਾਰ ਆਹ ਬੰਦਾ ਕੰਮ ਕਰਨ ਵਾਲਾ ਇਹਨੂੰ ਨਾ ਲਾ ਦਈਏ ਆਪਾਂ, ਕੀ ਜ਼ਰੂਰਤ ਹੈ ਜ਼ਿਲ੍ਹਾ ਜਥੇਦਾਰ ਦੀ? ਉਹ ਕਹੂਗਾ ਤੂੰ ਆਪਦੇ ਘਰੇ ਰਹਿ ਜਿਹੜੀ ਤੈਨੂੰ
ਇਹਦਾ ਮਤਲਬ ਕਿ ਜਥੇਬੰਦਕ ਢਾਂਚੇ 'ਚ ਇਹ ਬਹੁਤ ਵੱਡਾ ਲੈਕ ਰਿਹਾ।
ਮਤਲਬ ਲੈਕ ਨਹੀਂ, ਅਸੀਂ ਮਤਲਬ ਸਮਝ ਲਓ ਜਿਹੜਾ ਪਾਰਟੀ ਦਾ ਸਿਸਟਮ ਸੀ ਉਹ ਤਹਿਸ ਨਹਿਸ ਕਰਤਾ। ਅੱਜ ਜ਼ਿਲ੍ਹਾ ਜਥੇਦਾਰੀ ਅਸੀਂ ਖਤਮ ਹੀ ਕਰਤੀ।
ਹੂੰ
ਹਲਕਾ ਇੰਚਾਰਜ ਤਾਂ ਹਰੇਕ ਨੂੰ ਯਾਦ ਹੁੰਦਾ ਕੌਣ ਆ, ਜ਼ਿਲ੍ਹਾ ਜਥੇਦਾਰ ਤਾਂ ਕਿਸੇ ਨੂੰ ਯਾਦ ਹੀ ਨਹੀਂ ਹੁੰਦਾ। ਫਿਰ ਸਰਕਲ ਪ੍ਰਧਾਨਾਂ ਦੀ ਕੋਈ ਕਦਰ ਹੀ ਨਹੀਂ ਰਹੀ। ਇੱਕ ਤਾਂ ਹੋਵੇ ਨਾ ਵੀ ਕਿਸੇ ਨੂੰ ਕਿਹਨੂੰ ਪੁੱਛ ਕੇ ਫੈਸਲਾ ਹੋਣਾ, ਇਕੱਲੇ ਹਲਕਾ ਇੰਚਾਰਜ। ਇਸ ਕਰਕੇ ਕਾਫੀ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਹੋਊਗਾ।
ਮਤਲਬ ਕਿ ਪ੍ਰਸ਼ਾਸਕੀ ਤੌਰ ਤੇ ਚਲੋ ਆਪਾਂ ਸੈਂਸਿਟਿਵ ਮੁੱਦਿਆਂ ਤੇ ਗੱਲ, ਤੁਸੀਂ ਉਹ ਬਹੁਤ ਵਾਰੀ ਗੱਲਾਂ ਕਰ ਲਈਆਂ, ਮੈਂ ਤਾਂ ਉਹ ਰਿਪੀਟ ਨਹੀਂ ਕਰਵਾਉਣਾ ਚਾਹੁੰਦਾ ਦਰਸ਼ਕਾਂ ਵਾਸਤੇ ਕਿ ਜੋ ਪ੍ਰਸ਼ਾਸਕੀ ਤੌਰ ਤੇ ਹੋਇਆ ਅਕਾਲੀ ਦਲ 'ਚ, ਚਾਹੇ ਬੇਅਦਬੀਆਂ ਦਾ ਮਾਮਲਾ ਸੀ, ਚਾਹੇ ਆਪਾਂ ਬਾਈਬਲ ਜਾਂ ਇਹ ਸਾਰੇ ਇਤਿਹਾਸਕ ਦੇਖਦੇ ਹਾਂ ਕਿ ਉਹ ਤਾਂ ਹੈ, ਪਰ ਜਥੇਬੰਦਕ ਢਾਂਚਾ ਜਿਹੜਾ ਸੀਗਾ ਉਸ ਨੂੰ ਵੀ ਦਰੁਸਤ ਨਹੀਂ ਕੀਤਾ ਜਾ ਸਕਿਆ ਕਿ ਉਸ ਨੂੰ ਵੀ ਇੱਕ ਐਸੇ ਨਿਜ਼ਾਮ 'ਚ ਬਦਲ ਦਿੱਤਾ ਜਾਵੇ ਕਿ ਜਿੱਥੇ ਇੱਕ ਜਿੱਦਾਂ ਕਹਿ ਲਓ ਕਿ ਮਾਲਾ ਪਰੋਈ ਜਾਂਦੀ ਹੈ, ਜਿੱਥੇ ਆਪਾਂ ਟੀਮ ਵਰਕ ਨੂੰ ਤਰਜੀਹ ਦਿੰਦੇ ਹਾਂ, ਕਿ ਇੱਥੇ ਵਿਅਕਤੀ ਵਿਸ਼ੇਸ਼ ਨੂੰ ਤਰਜੀਹ ਦੇ ਦਿੱਤੀ ਗਈ ਆਪਦੇ ਲਿਹਾਜ਼ ਨਾਲ, ਉਹਦਾ ਨੁਕਸਾਨ ਉਲਟਾ ਪਾਰਟੀ ਨੂੰ ਹੋਇਆ। ਇਹ ਕਹਿਣਾ ਚਾਹ
ਮੈਂ 1995 ਦਾ ਪੰਜਾਬ ਦੀ ਸਰਗਰਮ ਰਾਜਨੀਤੀ 'ਚ ਹਾਂ, ਹਲਕੇ ਵਾਲੀ ਨਹੀਂ, ਪੰਜਾਬ ਦੀ ਸਰਗਰਮ।
ਜੀ ਜੀ ਜੀ
1995 ਦਾ ਮਿੰਟੂ ਜੀ ਇੱਕ ਵੀ ਪਾਰਟੀ ਦਾ ਕੈਂਪ ਨਹੀਂ ਲੱਗਿਆ, ਇੱਕ ਵੀ ਪਾਰਟੀ ਦਾ ਕਿਤੇ ਕੋਈ ਲੈਕਚਰ ਨਹੀਂ ਹੋਇਆ ਵੀ ਪਾਰਟੀ ਭਾਈ ਆਹ ਹੁੰਦੀ ਹੈ, ਪਾਰਟੀ ਕਰਕੇ ਆਹ ਹੁੰਦਾ ਹੈ, ਪਾਰਟੀ ਦੇ ਨਾਲ ਹੁੰਦਾ ਹੈ, ਪਾਰਟੀ ਦੇ ਨਾਲ ਜੁੜੋ।
ਜੀ
ਇੱਥੇ ਤਾਂ ਹਲਕਾ ਇੰਚਾਰਜ ਮੇਰੇ ਨਾਲ ਜਿਹੜਾ ਠੀਕ ਹੈ ਠੀਕ ਹੈ, ਦੂਜਾ ਭਾਵੇਂ ਪਿੱਛੇ 30 ਸਾਲ ਦਾ ਕੰਮ ਕਰਦਾ ਹੁੰਦਾ ਤੇ ਉਹਨੂੰ ਵੱਢ ਕੇ ਪਰੇ ਮਾਰਦੇ ਆ।
ਜੀ।
ਅੱਜ ਜਿਹੜੇ ਕੱਲ ਵੀ ਬਾਦਲ ਗਏ ਨਾ, ਉਹ ਸਿਰਫ ਡਿੰਪੀ ਨੇ ਜਿਹੜੇ ਆਪ ਹੀ ਪਿੱਛੇ ਕੀਤੇ ਸੀ, ਉਹ ਸਮਝ ਲਓ ਥੋੜਾ ਜਿਹਾ ਗੈਪ ਪੈ ਗਿਆ, ਵਰਨਾ ਤੇ ਜਿਹੜੇ ਜਿਹੜੇ ਕੰਮ ਕਰਨ ਵਾਲੇ ਮੁੰਡੇ ਬਣਾਏ ਉਹ ਸਾਰੇ ਮੈਂ ਵੇਖ ਰਿਹਾ ਸੀ, ਕੱਲ ਹਾਲ ਭਰਿਆ ਪਿਆ ਸੀ। ਇਸ ਕਰਕੇ ਮੈਂ ਬੜੇ ਵਾਰੀ ਕਿਹਾ, ਮੈਂ ਝੁੰਦਾ ਕਮੇਟੀ ਦੇ ਵਿੱਚ ਝੁੰਦਾ ਸਾਹਿਬ ਚੇਅਰਮੈਨ ਸੀ, ਝੁੰਦਾ ਸਾਹਿਬ, ਮੈਂ ਕਿਹਾ ਤੁਸੀਂ ਬਹੁਤ ਵੱਡਾ ਨੁਕਸਾਨ ਕਰਕੇ ਆ ਗਏ। ਮੈਂ ਕਿਹਾ ਮੈਨੂੰ ਨਹੀਂ ਪਤਾ ਰਿਪੋਰਟ 'ਚ ਕੀ ਲਿਖਿਆ। ਜਦੋਂ ਦੱਸਣ ਲੱਗ ਗਏ ਆਹ ਰਿਪੋਰਟ ਦਿੱਤੀ, ਆਹ ਦਿੱਤੀ, ਆਹ ਦਿੱਤੀ ਹੈ, ਤੇ ਮੈਂ ਕਿਹਾ ਯਾਰ ਜਿਹੜਾ ਅਸਲੀ ਦੇਣ ਵਾਲਾ ਸੀ ਉਹ ਤਾਂ ਤੁਸੀਂ ਦਿੱਤੀ ਨਹੀਂ। ਕਹਿੰਦੇ ਕੀ? ਮੈਂ ਕਿਹਾ ਸਭ ਤੋਂ ਜ਼ਰੂਰੀ ਸੀ ਹਲਕਾ ਇੰਚਾਰਜਸ਼ਿਪ ਹਟਾਉਣੇ, ਉਹ ਤੁਸੀਂ ਖੁਦ ਹਟਦੇ ਸੀ ਤੇ ਤੁਸੀਂ ਫੈਸਲਾ ਨਹੀਂ ਲਿਖਿਆ।
ਹੂੰ। ਅੱਛਾ, ਉਹ ਵੀ ਹਲਕਾ ਇੰਚਾਰਜ ਸੀ।
ਉਹ ਕੁਦਰਤੀ ਹੈ ਨਾ, ਮੈਂ ਵੀ ਹਲਕਾ ਇੰਚਾਰਜ ਸੀ ਰਾਜਪੁਰੇ ਤੋਂ, ਹੁਣ ਤਾਂ ਚਲੋ ਹਟਾ ਹਟੂਤਾ ਅਗਲਿਆਂ ਨੇ ਸਾਰਾ ਕੁਝ ਹੀ ਤਹਿਸ ਨਹਿਸ ਕਰਤਾ, ਤਾਂ ਉਹ ਮੈਂ ਪਤਾ ਹੀ ਨਹੀਂ ਕੀ ਰਹਿ ਗਿਆ ਜੀ।
ਹੁਣ ਤੁਸੀਂ ਸਾਬਕਾ ਹਲਕਾ ਇੰਚਾਰਜ।
ਹੁਣ ਅਸੀਂ ਤਾਂ ਚਲੋ ਰੱਬ ਨੇ ਬਣਾਉਣਾ ਜੋ ਬਣਾਉਣਾ, ਉਹਨਾਂ ਨੇ ਤਾਂ ਸਾਬਕਾ ਕਰਤਾ ਜਾਂ ਕੱਢਤਾ ਜਾਂ ਕਰਤਾ, ਜੇ ਤਾਂ ਰੱਬ ਜਾਣਦਾ।
ਠੀਕ ਹੈ, ਚਲੋ ਕੋਈ
ਨਹੀਂ, ਮੈਂ ਵੈਸੇ ਤੁਹਾਨੂੰ ਇੱਕ ਇਮਾਨਦਾਰੀ ਦੀ ਗੱਲ ਦੱਸਦਾ, ਮੈਂ ਕਿਹਾ ਯਾਰ ਵੀ ਇਹ ਤੁਹਾਨੂੰ ਰਿਪੋਰਟ ਦੇਣੀ ਚਾਹੀਦੀ ਸੀ, ਕਿਉਂ ਨਹੀਂ ਦਿੱਤੀ ਤੁਸੀਂ? ਨੁਕਸਾਨ ਤਾਂ ਇਸ ਗੱਲ ਨਾਲ ਹੋਇਆ। ਉਹ ਕਹਿੰਦੇ ਯਾਰ ਫਿਰ ਹੋਰ ਦੋ ਦੋ ਖੜੇ ਹੋ ਜਾਣਗੇ, ਵੀ ਚੰਗਾ ਪੰਜ ਭੱਜਣ ਦਿਓ ਯਾਰ, 3 ਮਹੀਨੇ ਪਹਿਲਾਂ ਫੈਸਲਾ ਲੈ ਲਓ ਵੀ ਇਹਨੂੰ ਦੇਣੀ ਹੈ ਜਿਹਨੇ ਦੂਜੇ ਭਾਈ ਤੁਸੀਂ ਰਹਿ ਪਓ। ਅੱਛਾ, ਫਿਰ ਇੱਕ ਦਿਨ ਮੈਂ ਸਾਹਿਬ sukhbir singh badal ਨੂੰ ਕਿਹਾ, ਗੱਡੀ 'ਚ ਨਾਲ ਚੰਦੂ ਮਾਜਰਾ ਸਾਹਿਬ ਬੈਠੇ, ਮੈਂ ਬੈਠਿਆ ਸੀ, ਨਵਾਂ ਸ਼ਹਿਰ ਜਾਈ ਜਾਂਦੇ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੇਰੀ ਬੇਨਤੀ ਹੈ ਹਲਕਾ ਇੰਚਾਰਜਸ਼ਿਪ ਭੰਗ ਕਰ ਦਿਓ। ਕਹਿੰਦਾ ਯਾਰ ਉਹ ਧੜਾ ਖੜਾ ਹੋ ਜਾਂਦਾ, ਐ ਹੋ ਜਾਂਦਾ। ਮੈਂ ਕਿਹਾ ਫਿਰ ਹੁਣ ਤਾਂ ਕੁਝ ਹੋ ਹੀ ਨਹੀਂ ਰਿਹਾ। ਮੈਂ ਕਿਹਾ ਮੰਨ ਲਓ ਜੀ ਮੇਰੇ ਰਾਜਪੁਰੇ ਹਲਕੇ 'ਚ ਅੱਜ 8-10 ਭੋਗ ਹੋਣਗੇ ਮੌਤ ਦੇ, ਤੇ ਮੈਂ ਉੱਥੋਂ ਦਾ ਠੇਕੇਦਾਰ ਹਾਂ, ਮੈਨੂੰ ਤੁਸੀਂ ਹਟਾਉਣਾ ਨਹੀਂ, ਤੁਸੀਂ ਠੇਕਾ ਦਿੱਤਾ ਹੋਇਆ, ਤੇ ਮੈਂ ਭੋਗਾਂ ਤੇ ਜਾਵਾਂ ਤੇ ਭਾਵੇਂ ਨਾ ਜਾਵਾਂ, ਮੈਨੂੰ ਕੀ ਲੋੜ ਪਈ ਹੈ? ਮੈਂ ਤੁਹਾਡੇ ਨਾਲ ਅੱਜ ਨਵਾਂ ਸ਼ਹਿਰ ਜੀ ਲਵਾਉਣ ਲਈ ਚੱਲ ਪਿਆ। ਤੇ ਮੈਂ ਕਿਹਾ ਵੀ ਜੇ ਮੰਨ ਲਓ ਮੈਨੂੰ ਐ ਹੋਵੇ ਵੀ ਚਾਰ ਮੇਰੇ ਮਗਰ ਚੜੇ ਹੁੰਦੇ ਤੇ ਮੈਂ ਆਪਦੇ ਕੰਮ ਦੀ ਗੱਲ ਕਵਾਂ ਤੇ ਕਹਾਂ ਜੀ ਮਾੜੀ ਜੀ ਬ੍ਰੇਕ ਮਾਰਿਓ, ਮੈਨੂੰ ਤਾਰਿਓ, ਮੈਂ ਭੋਗ ਤੇ ਜਾਣਾ। ਤੇ ਮੈਂ ਕਿਹਾ ਮੇਰੇ ਤੇ ਕੋਈ ਅਸਰ ਹੈਗਾ ਵੀ ਭੋਗ ਹੈਗੇ ਕਿ ਨਹੀਂ ਹੈਗੇ?
ਅੰਦਰੂਨੀ ਮੁਕਾਬਲੇਬਾਜ਼ੀ ਵੀ ਰਵੇ।
ਮਤਲਬ ਜਿੰਨਾ ਚਿਰ ਤੁਸੀਂ ਬੰਦਿਆਂ ਨੂੰ ਕੰਪੀਟੀਸ਼ਨ 'ਚ ਨਹੀਂ ਪਾਉਂਦੇ, ਉਹਨਾਂ ਚਿਰ ਕੋਈ ਕੰਮ ਹੀ ਨਹੀਂ ਕਰਦਾ। ਇਸ ਕਰਕੇ ਇਹ ਹਲਕਾ ਇੰਚਾਰਜ ਸਿਸਟਮ ਕਰਕੇ ਇਹ ਲੱਗਦਾ ਆ ਕਿ ਨੁਕਸਾਨ ਨਹੀਂ ਹੋਣਾ, ਨੁਕਸਾਨ ਇੱਥੇ ਵੱਡਾ ਹੋਊਗਾ। ਔਰ ਜਿਹੜਾ ਉਹ ਕਹਿੰਦੇ ਹੁੰਦੇ ਨਾ ਖਰਬੂਜਾ ਡਿੱਗੇ ਤੇ ਭਾਵੇਂ ਛੁਰੀ ਡਿੱਗੇ, ਇੱਥੇ ਛਿੱਲਿਆ ਅਕਾਲੀ ਦਲ ਹੀ ਜਾਣਾ। ਔਰ ਤੀਜੀ ਗੱਲ ਜਿਹੜੀ ਲਾਸਟ ਮੈਂ ਇਸ ਗਿੱਦੜਬਾਹਾ ਦੇ ਬਾਰੇ 'ਚ ਕਹਿ ਦਿਆਂ, ਮਿੰਟੂ ਜੀ, ਮੈਂ ਕੋਈ ਬਹੁਤ ਪੱਕਾ ਸਿੱਖ ਨਹੀਂ ਹੈ ਕਿ ਪੱਕਾ ਸਿੱਖ ਉਹ ਹੁੰਦਾ ਜਿਹੜਾ ਨਿਤਨੇਮੀ ਹੋਵੇ, ਅੰਮ੍ਰਿਤ ਛਕਿਆ ਹੋਵੇ ਤੇ ਸਾਰਾ ਕੁਝ, ਪਰ ਮੈਂ ਅਟੁੱਟ ਵਿਸ਼ਵਾਸ ਹੈ ਮੈਨੂੰ ਅਕਾਲ ਤਖਤ ਸਾਹਿਬ 'ਚ। ਅਕਾਲ ਤਖਤ ਸਾਹਿਬ ਦੇ ਨਾਲ ਜਿਹਨੇ ਟੱਕਰ ਲਈ ਅੱਜ ਤੱਕ ਬਚਿਆ ਨਹੀਂ। ਸਾਹਿਬ Manpreet Singh Badal ਨੇ ਵੀ 6 ਏਜੰਡੇ ਜਾਰੀ ਕੀਤੇ ਸੀ ਤੇ ਜਿਨ੍ਹਾਂ ਚੋਂ ਇੱਕ ਬਦਲਿਆ, ਤੇ ਮੈਂ ਉਸੇ ਦਿਨ ਹੀ ਕਹਿਤਾ ਸੀ, ਮੈਂ ਕਿਹਾ ਜੀ 1.25 ਲੱਖ ਬੰਦਾ ਮੱਥਾ ਟੇਕਦਾ ਹੈ, ਉੱਥੋਂ ਵਾਲਾ ਨਾਮ ਬਦਲੀਏ ਆਪਾਂ, ਤੇ ਉਹ ਨਹੀਂ ਬਦਲਿਆ ਤੇ ਅਸੀਂ ਉਸ ਵੇਲੇ ਨਾ ਜੀ 6 ਏਜੰਡੇ ਅਸੀਂ ਜਾਰੀ ਕਰਕੇ ਚੱਲੇ ਸੀ, ਅਕਾਲ ਤਖਤ ਸਾਹਿਬ ਤੇ ਜਾਰੀ ਕੀਤੇ।
ਕੀ ਕੀ ਏਜੰਡਾ ਸੀ ਜਦੋਂ Manpreet Badal ਅਕਾਲੀ ਦਲ ਦੇ ਸੀ?
ਇੱਕ ਖਟਕੜ ਕਲਾਂ ਦੀ ਰੈਲੀ ਤੋਂ ਇਕੱਠ ਤੋਂ ਅਗਲੇ ਦਿਨ ਬਦਲਤਾ।
ਨਹੀਂ, ਜਿਹੜਾ ਤੁਸੀਂ ਮਤਲਬ ਕਿ ਦੁਬਾਰਾ ਪੀਪੀਪੀ ਦੇ ਗਠ।
ਪੀਪੀ ਵੇਲੇ ਦੀ ਗੱਲ ਕਰ ਰਿਹਾ ਮੈਂ ਅਕਾਲ ਤਖਤ ਸਾਹਿਬ ਦੀ ਗੱਲ ਉੱਥੋਂ ਤੇ ਇੱਥੇ ਆ ਕੇ ਜੁੜਦੀ ਹੈ।
ਹਾਂਜੀ ਜੀ, ਹਾਂਜੀ ਹਾਂਜੀ
ਤਾਂ ਮੈਂ ਹੱਥ ਬੰਨ੍ਹ ਕੇ ਕਿਹਾ, ਮੈਂ ਕਿਹਾ ਜੀ ਉਹਦੇ ਚ ਸੀਗਾ ਕੀ ਕਿ 10 ਸਾਲ ਤੋਂ ਵੱਧ ਕੋਈ ਮੁੱਖ ਮੰਤਰੀ ਨਹੀਂ ਰਹਿ ਸਕਦਾ ਤੇ 70 ਸਾਲ ਦੀ ਏਜ ਤੇ ਅਸੀਂ ਰਿਟਾਇਰ ਕਰਾਂਗੇ। ਰਿਟਾਇਰ ਮੀਨਿੰਗ ਕਿ ਐਮਪੀ ਐਮਐਲਏ ਬਣ ਸਕਦਾ ਪਰ ਪ੍ਰੋਫਿਟੇਬਲ ਆਫਿਸ ਨਹੀਂ ਲੈ ਸਕਦਾ, ਮੰਤਰੀ ਤੇ ਮੁੱਖ ਮੰਤਰੀ ਨਹੀਂ ਬਣ ਸਕਦਾ।
ਜੀ,
ਉਹ ਜਿਹੜੇ ਸਲਾਹਕਾਰ ਸੀ, ਚਲੋ ਮੈਂ ਬਾਰ-ਬਾਰ ਪਰਿਵਾਰਕਾਂ ਨੂੰ ਕਹਾਂ, ਸਾਰੇ ਹੀ ਸਲਾਹਕਾਰ ਉਸ ਵੇਲੇ ਦੇ ਸੀ, ਉਹਨਾਂ ਨੂੰ ਲੱਗਿਆ ਲੈ 10 ਸਾਲ ਤੋਂ ਬਾਅਦ ਕੋਈ ਹੋਰ ਬਣੂਗਾ। ਉਹ ਮੈਂ ਕਿਹਾ ਜੀ 10 ਸਾਲ ਤਾਂ ਮੁੱਖ ਮੰਤਰੀ ਬਣ ਲਓ ਤੁਸੀਂ, ਉਸ ਤੋਂ ਬਾਅਦ ਸੰਵਿਧਾਨ ਚੇਂਜ ਕਰ ਲਾਂਗੇ ਗੁਰੂ ਸਾਹਿਬ ਦਾ ਮਿੰਨਤ ਤਰਲਾ ਕਰਕੇ, ਉਦੋਂ ਤੱਕ ਤਾਂ ਪੁੱਗੋ। ਕਹਿੰਦੇ ਛੱਡੋ ਇਹਨਾਂ ਗੱਲਾਂ 'ਚ ਕੀ ਦਮ ਹੈ, ਮਤਲਬ ਉਹ ਬਦਲ। ਮੈਂ ਕਿਹਾ ਜੀ ਬੇਨਤੀ ਆ, ਅਕਾਲ ਤਖਤ ਸਾਹਿਬ ਤੇ ਜਾਰੀ ਕੀਤਾ। ਚਲੋ ਉਹ ਹੋ ਗਿਆ, ਅਸੀਂ ਖੇਰੂ ਖੇਰੂ ਹੋ ਗਏ। ਹੁਣ ਫਿਰ ਟੱਕਰ ਉੱਥੇ ਹੀ ਲਈ ਹੋਈ ਹੈ ਸਾਡੇ ਵੱਡੇ ਸਾਹਿਬ ਨੇ ਵੀ। ਉਹ ਜਿਹੜੀ ਟੱਕਰ ਜਿਹੜੀ ਉੱਥੋਂ ਦੀ ਲਈ ਹੋਈ ਹੈ, ਦੇਖੋ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਪ੍ਰੋਟੈਕਸ਼ਨ ਲਈ ਅਕਾਲ ਤਖਤ ਸਾਹਿਬ ਦੀ ਤੇ ਐਸਜੀਪੀਸੀ ਦੀ। ਯਾਰ ਸ਼੍ਰੋਮਣੀ ਅਕਾਲੀ ਦਲ ਦਾ ਜੇ ਪ੍ਰਧਾਨ ਹੀ ਹੁਕਮਨਾਮੇ ਦੇ ਖਿਲਾਫ ਜਾਊਗਾ ਫਿਰ ਉਸ ਤੋਂ ਬਾਅਦ ਬਚਣ ਨੂੰ ਕਿੱਥੇ ਥਾਂ ਹੈ। ਇਸ ਕਰਕੇ ਜੋ ਮਰਜ਼ੀ ਹੋ ਜੇ, ਅਕਾਲੀ ਦਲ ਜਿਹੜਾ ਹੈਗਾ ਬਹੁਤ ਬੁਰੇ ਹਾਲਾਤਾਂ 'ਚ ਹੈ। ਸਾਨੂੰ ਮੰਥਨ ਕਰਨਾ ਚਾਹੀਦਾ ਵੀ ਇਹਦੇ 'ਚ ਉੱਠਣਾ ਕਿਵੇਂ ਹੈ। ਜਿਹੜੇ ਜਿਹੜੇ ਭਰਾ ਚਾਰ ਲੱਗ ਜਾਂਦੇ ਆ, ਅੱਜ ਮੁੱਦਾ ਕੀ ਸੀਗਾ ਵੀ ਪ੍ਰੈਜ਼ੀਡੀਅਮ ਬਣਾ ਲਓ ਤੇ ਯਾਰ ਨਵੀਂ ਭਰਤੀ ਕਰਕੇ ਜਿਹੜਾ ਮਰਜ਼ੀ ਪ੍ਰਧਾਨ ਬਣ ਜਾਊ, ਤੇ ਅਸੀਂ ਜਿੱਦ ਫੜੀ ਹੋਈ ਹੈ, ਤੇ ਜਿੱਦ ਫੜੀ ਹੈ ਤੇ ਜਿੱਦਾਂ ਦੇ ਨਾਲ ਤਾਂ ਮਸਲੇ ਉਹ ਗੁਰਦਾਸ ਮਾਨ ਨੇ ਵੀ ਕਿਹਾ ਸੀ ਵਿਗੜ ਹੀ ਜਾਂਦੇ ਆ, ਬਣਦੇ ਤਾਂ ਹੈ।
ਵਿਗੜ ਜਾਂਦੇ, ਰਜ਼ਾਮੰਦੀ ਕਰ ਲਓ ਨਿਬੜ ਜਾਂਦੇ ਨੇ। ਰਜ਼ਾਮੰਦੀ ਤਾਂ ਹੁਣ ਤੁਹਾਡੀ ਮੁਸ਼ਕਲ ਹੈ।
ਮੁਸ਼ਕਲ ਹੈ ਜੀ, ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੁੰਦੇ। ਨਾਲੇ ਉਹਨਾਂ ਨੂੰ ਚਰਨਜੀਤ ਵਰਗਾ ਬੰਦਾ ਕੀ ਲੱਗਦਾ ਜੀ, ਜਿਹਨੂੰ ਸਮਝਦੇ ਹੈ।
ਨਹੀਂ, ਮੈਂ ਇੱਕ ਤੁਹਾਨੂੰ ਸਵਾਲ ਹੋਰ ਕੀਤਾ ਸੀਗਾ ਕਿ ਜਿਹੜਾ ਤੁਹਾਡਾ ਧੜਾ ਉਹ ਹੁਣ ਠੰਡਾ ਮੱਠਾ ਜਿਹਾ ਪੈ ਗਿਆ, ਕੀ ਚੱਕਰ ਆ? ਮਤਲਬ ਕਿ ਗਿੱਦੜਬਾਹਾ ਦੀ ਚੋਣ ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਇਹ ਸਥਿਤੀ ਜਿਹੜੀ sukhbir singh badal ਦੀ ਹੈ, ਜੇ ਤੁਸੀਂ ਦੇਖਦੇ ਹੋ ਮੰਨ ਲਓ ਮੈਦਾਨ 'ਚ ਆ ਜਾਂਦੇ ਆ ਜਾਂ ਉਹਨਾਂ ਦਾ ਦਿੱਤਾ ਕੈਂਡੀਡੇਟ ਖਾਸਮ ਖਾਸ ਹਾਰ ਜਾਂਦਾ, ਉਸ ਸਥਿਤੀ 'ਚ ਅੱਗੇ ਕੀ ਹੋ ਸਕਦਾ ਜਾਂ ਤੁਹਾਡੇ ਵੱਲੋਂ ਕੀ ਪਲੈਨਿੰਗ ਹੋਏਗੀ?
ਦੇਖੋ, ਮੈਂ ਇਹ ਫੈਸਲਾ ਤਾਂ ਪ੍ਰੈਜ਼ੀਡੀਅਮ ਦੀ ਸਾਡੀ ਮੀਟਿੰਗ ਹੈਗੀ ਹੈ 1 ਤਰੀਕ ਦੀ, ਜੇ ਮੈਂ ਗਲਤ ਨਾ ਹੋਵਾਂ ਤਾਂ ਉਹਦੇ 'ਚ ਕਰਾਂਗੇ।
ਜੀ, ਤੁਸੀਂ ਜਿਮਨੀ ਚੋਣਾਂ ਤੋਂ ਬਾਹਰ ਰਹੋਗੇ?
ਮੈਂ ਇਹ ਸਲਾਹ ਦੇਵਾਂਗਾ ਕਿ ਸਾਨੂੰ ਜਿਮਨੀ ਚੋਣਾਂ ਲੜਨੀਆਂ ਨਹੀਂ ਚਾਹੀਦੀਆਂ। ਸਾਨੂੰ ਆਪਦਾ ਸੰਗਠਨ ਜਿਹੜਾ ਹੋਇਆ ਜ਼ਿਲ੍ਹਿਆਂ ਤੀਕਰ, ਹਲਕਿਆਂ ਤੀਕਰ ਉਹ ਲੈ ਕੇ ਜਾਣਾ ਚਾਹੀਦਾ। ਸਾਨੂੰ ਐਸਜੀਪੀਸੀ ਦੀ ਤਿਆਰੀ ਕਰਨੀ ਚਾਹੀਦੀ ਹੈ। ਸਾਨੂੰ ਹੋਰ ਜਿਹੜੇ ਸਮਾਜਿਕ ਮੁੱਦੇ ਹੈ, ਸਰਕਾਰ ਜਿਹੜਾ ਸਰਕਾਰ ਦਾ ਫੇਲੀਅਰ ਹੈ ਉਹ ਉਠਾਉਣੇ ਚਾਹੀਦੇ ਹੈ। ਜਿਹੜੇ ਬਾਕੀ ਦੇ ਫੇਲੀਅਰ ਹੈਗੇ ਹੈ ਕਾਂਗਰਸ ਦੇ ਆ ਜਾਂ ਦੂਜੀ ਕੇਂਦਰ ਨਾਲ ਕੋਈ ਮੁੱਦੇ ਪੈਂਡਿੰਗ ਹੈ, ਇਹਨਾਂ ਦੀ ਇੱਕ ਰੂਪਰੇਖਾ ਬਣਾ ਕੇ ਸਾਨੂੰ ਆਪਦੀ ਕੰਮ ਵਿੱਢਣਾ ਚਾਹੀਦਾ ਹੈ। ਔਰ ਮੈਂ ਇਹ ਫੈਸਲਾ ਪ੍ਰੈਜ਼ੀਡੀਅਮ ਦਾ ਹੋਊਗਾ। ਔਰ ਪਰ ਮੈਂ ਆਪਦੀ ਸਲਾਹ ਇਹ ਦੇਊਂਗਾ ਤੁਹਾਨੂੰ, ਅੱਜ ਹੀ ਦੱਸ ਚੱਲਿਆ ਕਿ ਸਾਨੂੰ ਬਾਈ ਇਲੈਕਸ਼ਨਾਂ ਤੋਂ ਪਾਸੇ ਰਹਿਣਾ ਚਾਹੀਦਾ।
ਅਕਾਲ ਤਖਤ ਸਾਹਿਬ ਤੇ ਇਕੱਤਰਤਾ ਹੈ 2 ਦਿਨ ਬਾਅਦ, ਮਤਲਬ ਕਿ 30 ਤਰੀਕ ਨੂੰ। ਜੇ ਮੰਨ ਲਓ ਅਕਾਲ ਤਖਤ ਸਾਹਿਬ ਤੋਂ ਇਹ ਫੈਸਲਾ ਆ ਜਾਂਦਾ ਹੈ, ਹਾਲਾਂਕਿ ਇੱਕ ਜੇ ਲਾ ਕੇ ਗੱਲ ਕਰ ਰਿਹਾ ਮੈਂ ਕਿ ਜੇ ਜਥੇਦਾਰ ਜੀ ਜਾਂ ਸਿੰਘ ਸਾਹਿਬਾਨ ਆ ਜਿਹੜੇ ਸਾਰੇ, ਉਹ ਇੱਕ ਰਾਏ ਰੱਖ ਦਿੰਦੇ ਆ ਕਿ ਬਈ ਅਕਾਲੀ ਚਲੋ ਜਿਨ੍ਹਾਂ ਜਿਨ੍ਹਾਂ ਨੇ ਗੁਨਾਹ ਕੀਤੇ ਆ ਜਾਂ ਧਾਰਮਿਕ ਤੌਰ ਤੇ ਉਹ ਉੱਥੇ ਸਿੱਧ ਹੋ ਜਾਂਦੇ ਆ, ਜਿਵੇਂ ਤੁਸੀਂ ਤੇ ਮੰਨ ਹੀ ਚੁੱਕੇ ਹੋ ਕਿ ਹਾਂ ਬਈ ਅਸੀਂ ਵੀ ਇਹਦੇ 'ਚ ਸ਼ਾਮਲ ਸੀਗੇ, ਸ਼ਮੂਲੀਅਤ ਸੀ। ਫਰਜ਼ ਕਰੋ ਕੋਈ ਐਸਾ ਭਵਿੱਖਮੁਖੀ ਫੈਸਲਾ ਆ ਜਾਂਦਾ ਕਿ ਨਹੀਂ, ਪੰਥ ਵਡੇਰੇ ਹਿੱਤਾਂ ਵਾਸਤੇ ਰਲ ਕੇ ਕੰਮ ਕਰੇ ਜਾਂ ਅਕਾਲੀ ਦਲ ਰਲ ਕੇ ਕੰਮ ਕਰੇ, ਉਸ ਸੂਰਤ 'ਚ ਕੀ ਇਸ ਤਰ੍ਹਾਂ ਦਾ ਕੋਈ ਗੁਰਮਤਾ ਹੁੰਦਾ? ਜੇ ਲਾ ਕੇ ਫਿਰ ਗੱਲ ਕਰ ਰਿਹਾ ਮੈਂ, ਕੋਈ ਉਹ ਆਪਣੀ ਕੋਈ ਇਸ ਤਰ੍ਹਾਂ ਦੀ ਮਨਸ਼ਾ ਨਹੀਂ ਹੈ ਕਿ ਅਸੀਂ ਕੋਈ ਫੈਸਲਾ ਪ੍ਰਭਾਵਿਤ ਕਰੀਏ, ਉਹ ਵੀ ਇੱਕ ਧਾਰਮਿਕ ਅਦਾਲਤ ਹੈ। ਮੇਰੇ ਕਹਿਣ ਦਾ ਮਤਲਬ ਕਿ ਜੇ ਇਸ ਤਰ੍ਹਾਂ ਦਾ ਗੁਰਮਤਾ ਆਉਂਦਾ ਹੈ, ਤੁਸੀਂ ਪ੍ਰਵਾਨ ਕਰੋਗੇ?
ਦੇਖੋ, ਇੱਕ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਅੱਗੇ ਸਾਡਾ ਸਾਰਿਆਂ ਦਾ ਸਿਰ ਝੁਕਦਾ ਹੈ। ਉੱਥੋਂ ਫੈਸਲਾ ਕੋਈ ਵੀ ਆ ਜੇ, ਕੋਈ ਵੀ, ਮਤਲਬ ਸਾਡਾ ਮਨਪਸੰਦ ਹੋਵੇ ਤੇ ਨਾ ਹੋਵੇ, ਅਸੀਂ ਸਿਰ ਝੁਕਾ ਕੇ ਮੰਨਣਾ ਹੀ ਮੰਨਣਾ ਹੈ, ਇੱਕ ਗੱਲ। ਪਰ ਸ਼੍ਰੀ ਅਕਾਲ ਤਖਤ ਸਾਹਿਬ ਇਹ ਤਾਂ ਸੋਚਣਗੇ ਹੀ ਨਾ, ਵੇਖਣਗੇ ਹੀ ਨਾ। ਪਹਿਲੀ ਗੱਲ ਤਾਂ ਜਿਹੜਾ ਅਸੀਂ ਸ਼ਮੂਲੀਅਤ ਸੀ ਵਾਲੀ ਸ਼ਬਦ ਨਹੀਂ ਨਾ ਅਸੀਂ ਲਿਖਿਆ ਕਿਤੇ ਤੇ ਨਾ ਅਸੀਂ ਇਹ ਹੈਗਾ।
ਜੀ
ਅਸੀਂ ਜਿਹੜੀਆਂ ਗੱਲਾਂ ਲਿਖੀਆਂ ਕਿ ਆਹ ਆਹ ਕੁਛ ਵਾਪਰਿਆ, ਅਸੀਂ ਉਸ ਵੇਲੇ ਬੋਲੇ ਨਹੀਂ, ਚੁੱਪ ਰਹਿਣ ਦੀ ਜਿਹੜੀ ਸਾਨੂੰ ਸਜ਼ਾ ਬਣਦੀ ਉਹ ਦਿੱਤੀ ਜਾਵੇ।
ਬੋਲੇ ਨਹੀਂ,
ਬਾਰ-ਬਾਰ ਮੀਡੀਆ ਤੇ ਖੁਦ ਅਕਾਲ ਤਖਤ ਸਾਹਿਬ ਨੇ ਵੀ ਇਹ ਗੱਲ ਲੈ ਲਿਆ ਵੀ ਉਹਨਾਂ ਦੀ ਆਈ ਸ਼ਿਕਾਇਤ, ਜਿਹੜਾ ਕਿ ਗਲਤ ਹੈ, ਗਲਤ ਹੈ। ਮੈਂ ਤੁਹਾਨੂੰ ਦੱਸਦਾ, ਇਹ ਅਸੀਂ ਸ਼ਿਕਾਇਤ ਨਹੀਂ ਕੀਤੀ ਉਹਨਾਂ ਦੀ, ਅਸੀਂ ਕਿਹਾ ਵੀ ਆਹ ਮੁੱਦੇ ਵਾਪਰੇ ਤੇ ਅਸੀਂ ਇਹਦੇ ਤੇ ਚੁੱਪ ਰਹੇ, ਮੌਕੇ ਸਿਰ ਆਵਾਜ਼ ਨਹੀਂ ਉਠਾ ਸਕੇ, ਸਾਨੂੰ ਇਹਦੀ ਜਿਹੜੀ ਸਜ਼ਾ ਬਣਦੀ ਲਾਈ ਜਾਵੇ।
ਅਪੀਲ ਕੀਤੀ, ਅਪੀਲ ਕੀਤੀ ਜੀ। ਮਤਲਬ ਕਿ ਤੁਸੀਂ ਇੱਕ ਇਕਬਾਲ ਕੀਤਾ ਕਿ ਹਾਂ ਜੀ ਆਹ ਠੀਕ ਹੈ ਜੀ, ਹਾਂ ਜੀ ਜੀ, ਠੀਕ ਹੈ, ਠੀਕ ਹੈ।
ਔਰ ਜਿਹੜੇ ਮੰਨ ਲਓ ਵੀ ਆਹ ਹੁੰਦਾ ਰਿਹਾ ਤੇ ਅਸੀਂ ਚੁੱਪ ਰਹੇ, ਮਤਲਬ ਬੋਲ ਨਹੀਂ ਸਕੇ, ਸਾਨੂੰ ਇਹਦੀ ਸਜ਼ਾ ਜਿਹੜੀ ਬਣਦੀ ਹੈ ਲਾਈ ਜਾਵੇ ਜਾਂ ਸਾਨੂੰ ਜੋ ਵੀ ਕਰਨਾ ਕਰਨ। ਹੁਣ ਉਹ ਸਰਦਾਰ sukhbir singh badal ਨੇ ਹੂਬਹੂ ਮੰਨ ਲਏ। ਜਦੋਂ ਮੰਨ ਲਏ ਵੀ ਮੰਨ ਲਓ ਪੁਸ਼ਾਕ ਵਾਲਾ ਕੇਸ ਵਾਪਸ ਕਰਾਇਆ, ਕੱਲਾ ਵਾਪਸ ਨਹੀਂ ਕਰਾਇਆ, ਵਾਪਸ ਹੀ ਨਹੀਂ ਕਰਾਇਆ, ਜੱਜ ਦੇ ਘਰ ਵਾਲੀ ਨੂੰ ਇਨਫੋਰਮੇਸ਼ਨ ਕਮਿਸ਼ਨਰ ਲਾਤਾ।
ਬਠਿੰਡੇ ਵਾਲਾ
ਮਤਲਬ ਸੌਦੇਬਾਜ਼ੀ ਵੇਖੋ ਨਾ ਕਿਸ ਲੈਵਲ ਦੀ ਹੈ, ਹੁਕਮਨਾਮੇ ਦੇ ਖਿਲਾਫ।
ਇਹ ਸਾਰੇ ਡਾਕੂਮੈਂਟ ਹੈਗੇ, ਨਹੀਂ ਤਾਂ ਨੋਟਸ ਆ ਜਾਣਾ ਤੁਹਾਨੂੰ ਫੇਰ।
ਉਹ ਪਾਈ ਜਾਣ ਜੀ, 100% ਹੈਗੇ ਆ ਉਹਦੇ 'ਚ ਕੀ ਆ।
ਜੀ ਜੀ ਜੀ, ਠੀਕ ਹੈ
ਰਿਤੇਸ਼ ਲੱਖੀ ਨੇ ਸਾਰਾ ਕੁਝ ਸਾਹਮਣੇ ਦਿਖਾਇਆ।
ਜੀ
ਔਰ ਉਹਦੇ 'ਚ ਤੀਜੇ ਚੰਨੀ ਸਾਹਿਬ ਉਸ ਵੇਲੇ ਆਪੋਜੀਸ਼ਨ ਦੇ ਲੀਡਰ ਸੀ, ਉਹਦੇ ਦਸਤਖਤ ਨਹੀਂ, ਸਰਦਾਰ parkash singh badal ਤੇ ਸਰਦਾਰ sukhbir singh badal ਦੀ ਇਨਫੋਰਮੇਸ਼ਨ ਕਮਿਸ਼ਨਰ ਨਹੀਂ, ਰਾਈਟ ਟੂ ਸਰਵਿਸ ਕਮਿਸ਼ਨ the member ਲਾਇਆ ਸੀ, ਹਨਾ।
ਜੀ।
ਮਤਲਬ ਜੋ ਵੀ ਹੈ ਇਹ ਸਾਰਾ ਕੁਝ ਪਬਲਿਕ ਡੋਮੇਨ ਚੋਂ ਆਪਾਂ ਤਾਂ ਉਹਨਾਂ ਤੋਂ ਸੁਣਿਆ ਹੀ ਬੋਲ ਰਹੇ ਹਾਂ, ਤੇ ਮੇਰੇ ਖਿਆਲ ਹੈ ਡਾਕੂਮੈਂਟ ਦੀ ਫੋਟੋਕਾਪੀ ਤਾਂ ਸ਼ਾਇਦ ਹੋਵੇ ਮੇਰੇ ਕੋਲੇ।
ਜੀ।
ਚਲੋ ਇਹ ਹੋ ਗਿਆ। ਫਿਰ ਜਦੋਂ 2015 ਵਾਲੀ ਮਾਫੀ ਕਰਾਈ, ਹੁਣ ਕੌਣ ਇੱਕ ਬੰਦੇ ਨੇ ਡਿਨਾਈ ਕੀਤਾ, sukhbir singh badal ਡਿਨਾਈ ਕਰ ਦੇਣ ਵੀ ਬਾਦਲ ਸਾਹਿਬ ਦੀ ਕੋਠੀ ਜਥੇਦਾਰ ਸਾਹਿਬਾਨ ਨਹੀਂ ਬੁਲਾਏ ਸੀ।
ਬੁਲਾਉਣਾ ਕੋਈ ਮਤਲਬ ਮਾੜੀ ਗੱਲ ਨਹੀਂ। ਜਥੇਦਾਰ ਸਾਹਿਬਾਨ ਕਈ ਘਰਾਂ 'ਚ ਜਾਂਦੇ ਆ, ਖੁਦ ਅਰਦਾਸ ਵੀ ਕਰਕੇ ਆਉਂਦੇ ਆ, ਸਮਾਜਿਕ ਫੰਕਸ਼ਨ ਵੀ ਅਟੈਂਡ ਕਰਦੇ ਆ।
ਜਾਂਦੇ ਜੀ ਜੀ
ਬਾਦਲ ਸਾਹਿਬ ਦੀ ਕੋਠੀ ਜਾਣਾ ਵੀ ਕੋਈ ਗੁਨਾਹ ਨਹੀਂ ਜਿਹੜੀ ਗੱਲ ਨੂੰ ਹੈ, ਪਰ ਜਿਸ ਮਸਲੇ ਲਈ ਬੁਲਾਏ ਗਏ ਸੀ ਉਹ ਵੱਡਾ ਮਸਲਾ ਬਣ ਗਿਆ।
ਜੀ, ਜਾਂਦੇ ਜਾਂਦੇ ਜੀ।
ਕੋਈ ਤਾਂ ਕਵੇ ਵੀ ਨਹੀਂ ਆਏ ਸੀ, ਬੁਲਾਏ ਸੀ, ਮੈਂ ਸਾਹਮਣੇ, ਮੈਨੂੰ ਪਤਾ ਹੈ, ਮੈਂ ਉੱਥੇ ਆਏ ਸੀ।
ਜੀ।
ਉਹ ਮਾਫੀ ਧੱਕੇ ਨਾਲ ਦਵਾਈ, ਧੱਕੇ ਨਾਲ ਦਵਾਈ, ਲੋਕਾਂ ਨੇ ਪਾਸ ਨਹੀਂ ਕੀਤੀ, ਫਿਰ ਇਸ਼ਤਿਹਾਰ ਧੱਕੇ ਨਾਲ ਦਵਾਏ, ਉਹ ਵੀ ਇਹਦਾ ਮਤਲਬ ਉਹ ਸਾਰਾ ਕੁਝ ਮੰਨ ਲਿਆ ਨਾ ਅਸੀਂ ਤਾਂ ਲਿਖ ਕੇ।
ਪਰ ਉਸ ਟਾਈਮ ਦੇ ਚੰਦੂ ਮਾਜਰਾ ਸਾਹਿਬ ਵੀ ਉਸ ਟਾਈਮ ਦੇ ਤਾਂ ਉਹਨਾਂ ਲੋਕਾਂ 'ਚ ਸੀਗੇ ਸ਼ਾਇਦ ਜਿਹੜੇ ਉਸ ਵੇਲੇ ਅਪੀਲ ਕਰ ਰਹੇ ਸੀ ਕਿ ਪ੍ਰਵਾਨ ਕਰਨਾ ਚਾਹੀਦਾ ਹੈ।
ਦੇਖੋ ਦੋ ਗੱਲਾਂ ਇਹਦੇ ਤੇ ਮੈਂ ਬਾਅਦ ਚ ਆਉਣਾ, ਪਹਿਲਾਂ ਮੈਂ ਸਾਰੇ ਗੁਨਾਹਾਂ ਦੀ ਗੱਲ ਕਰਨਾ।
ਜੀ ਜੀ ਜੀ।
ਫਿਰ ਅਸੀਂ ਉਹ ਦਵਾਈ ਮਾਫ ਹੋ ਗਈ, ਰੌਲਾ ਪੈ ਗਿਆ, ਬੇਅਦਬੀ ਦਾ ਇਸ਼ੂ ਵਿੱਚ ਚੱਲੀ ਜਾਂਦਾ। ਫਿਰ ਅਸੀਂ ਉਸ ਤੋਂ ਬਾਅਦ ਉਹਨਾਂ ਨਾਲ ਵੋਟਾਂ ਦਾ ਸੌਦਾ ਫੇਰ ਮਾਰਦੇ ਹਾਂ ਬਹਿ ਕੇ। ਤੁਹਾਡੇ 55 ਹਲਕਾ ਇੰਚਾਰਜ ਉਸ ਦੀ ਸਜ਼ਾ ਭੁਗਤ ਕੇ ਆਉਂਦੇ ਆ, ਤੇ ਜਿਹਨੇ ਸੌਦਾ ਮਾਰਿਆ ਉਹ ਪਾਸੇ ਬੈਠੇ ਆ। ਖੁਦ ਸੌਦਾ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੇ ਮਾਰਿਆ ਨਾ, ਉਹ ਕਿਹਨੇ ਨਾਲ ਮਾਰਿਆ?
ਨਹੀਂ, ਮਤਲਬ ਕਿ ਉਹ ਆਪਣੇ ਆਪ ਨਹੀਂ ਗਏ, ਉਹ ਭੇਜੇ ਗਏ ਸਨ।
ਮੈਂ ਸਾਰੇ ਜ਼ਿਲ੍ਹਿਆਂ 'ਚ ਮੀਟਿੰਗਾਂ ਕਰਾਈਆਂ ਜੀ,
ਅੱਛਾ, ਉਹ ਭੇਜੇ ਗਏ ਸੀ ਜੀ।
ਸੁਨੇਹੇ ਤਾਂ ਮੈਂ ਹੀ ਲਾਏ ਨਾ ਜੀ, ਸੁਖਬੀਰ ਸਿੰਘ ਬਾਦਲ ਨੇ ਕਿਹਾ ਤੇ ਸੁਨੇਹੇ ਲਾਤੇ ਤੇ ਉਹ ਮੀਟਿੰਗਾਂ ਹੋਈਆਂ, ਉਹਨਾਂ ਨੇ ਸਜ਼ਾ ਭੁਗਤ ਲਈ, ਅਸੀਂ ਦੋਨੋਂ ਜਣੇ ਬੈਠੇ ਹਾਲੇ। ਇਹ ਹੁਣ ਸੁਖਬੀਰ ਸਿੰਘ ਬਾਦਲ ਨੇ ਦੱਸਣਾ ਹੋਊਗਾ ਵੀ ਕਿਹਦੇ ਨਾਲ ਮੀਟਿੰਗ ਕੀਤੀ ਸੀ, ਕਿਹਦੇ ਨਾਲ ਵੋਟਾਂ ਦਾ ਸੌਦਾ ਮੁੱਕਿਆ ਸੀ। ਉਹ 17 ਵਾਲੇ ਇਲੈਕਸ਼ਨ, ਕਿਉਂਕਿ 7 ਦਾ ਹੈਗਾ ਖਿਲਾਫ ਤਾਂ
ਇਹ 17 ਵਾਲੇ ਇਲੈਕਸ਼ਨ ਤੋਂ ਪਹਿਲਾਂ 7 ਦਾ ਪੁਸ਼ਾਕ ਵਾਲਾ ਮਸਲਾ ਸੀ ਜਦੋਂ ਗੁਰੂ ਸਾਹਿਬ ਦੀ ਸਾਂਗ ਲੱਥੀ।
ਪੋਸ਼ਾਕ ਵਾਲਾ ਕੇਸ ਉਦੋਂ ਦਾ ਹੀ ਹੁਕਮਨਾਮਾ ਹੈ, ਹੁਕਮਨਾਮੇ ਦੇ ਖਿਲਾਫ ਪੋਸ਼ਾਕ ਵਾਲਾ ਕੇਸ ਵੀ ਹੋ ਗਿਆ, ਇਹ ਵੀ ਹੋ ਗਿਆ, ਮਾਫੀ ਵਾਲਾ ਵੀ ਹੋ ਗਿਆ,
ਹਾਂਜੀ, ਹੁਕਮਨਾਮਾ ਸੀ ਬਿਲਕੁਲ। ਉਸ ਤੋਂ ਬਾਅਦ 12 ਵਾਲਾ ਕੇਸ ਵਾਪਸ ਵਾਲਾ ਮਸਲਾ ਹੋ ਗਿਆ ਤੇ ਇਹ 17 ਵਾਲਾ ਹੋ ਗਿਆ।
ਫਿਰ ਪਹਿਲਾਂ ਮਾਫੀ ਦਿਵਾਉਣ ਵਾਲਾ ਹੋ ਗਿਆ। ਚਲੋ ਮਾਫੀ ਵਾਲਾ ਹਲੇ ਕਿਸੇ ਹੱਦ ਤੱਕ ਵਿਧੀ ਵਿਧਾਨ ਮੁਤਾਬਕ ਹੁੰਦਾ ਤਾਂ ਸ਼ਾਇਦ ਚਲੋ ਚੰਗਾ, ਸਮਾਜਿਕ ਪਾੜੇ ਖਤਮ ਵੀ ਹੁੰਦੇ ਔਰ ਨਾਲੇ ਇਹ ਗੱਲ ਮੁੱਕ ਜਾਂਦੀ, ਪਰ ਉਹ ਪਬਲਿਕ ਨੇ ਪ੍ਰਵਾਨ ਨਹੀਂ ਕੀਤਾ। ਤਾਂ ਇਸ ਕਰਕੇ ਹਾਲਾਤ ਇਹ ਹੈ ਵੀ ਜਦੋਂ ਇਹ ਸਾਰਾ ਕੁਝ ਮੰਨ ਲਿਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਣਿਆ ਸੀ ਉਹ ਬਣਿਆ ਸੀ ਅਕਾਲ ਤਖਤ ਸਾਹਿਬ ਦੀ ਪ੍ਰੋਟੈਕਸ਼ਨ ਲਈ ਤੇ ਐਸਜੀਪੀਸੀ ਦੇ ਸਹਿਯੋਗ ਲਈ। ਯਾਰ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਜਾਊ, ਫਿਰ ਉਹ ਤੋਂ ਬਾਅਦ ਕਿਹਨੂੰ ਕਵਾਂਗੇ ਅਸੀਂ ਵੀ ਤੁਸੀਂ ਹੁਕਮਨਾਮਾ ਮੰਨੋ? ਤੇ ਜੇ ਉਹ ਉਹਨਾਂ ਨੇ ਖੁਦ ਮੰਨ ਲਿਆ ਵੀ ਇਹ ਜਿਹੜੀਆਂ ਗੱਲਾਂ ਕਹਿੰਦੇ ਆ ਮੇਰੀ ਝੋਲੀ ਪਾ ਦਿਓ ਤੇ ਮੈਂ ਹੋ ਗਈਆਂ ਜਾਂ ਕਰ ਲਈਆਂ, ਹਾਲੇ ਤੇ ਅੱਧੇ ਤੇ ਢੰਗ ਨਾਲ ਮੰਨੀਆਂ, ਤੇ ਫਿਰ ਉਹਨੂੰ ਜੇ ਮੰਨ ਲਓ ਸਾਨੂੰ ਤਾਂ ਕਹਿਣਗੇ ਇਕੱਠੇ ਹੋ ਜਾਓ, ਤੇ ਫਿਰ ਉਹਨੂੰ ਕੀ, ਉਹਨਾਂ ਨੂੰ ਕੀ ਕਹਿਣਗੇ? ਕੁਛ ਤਾਂ ਕਹਿਣਗੇ ਹੀ।
ਨਹੀਂ, ਉਹ ਤਾਂ ਫਿਰ ਧਾਰਮਿਕ ਤੌਰ ਤੇ ਜੋ ਸਜ਼ਾ ਦਾ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਲੱਗਾ।
ਕੱਲੀ ਫਿਰ ਉਹੀ ਗੱਲ ਕਿ ਜਿਹੜੀ ਜਮਾਤ ਦੇ ਮੁਖੀ ਹੈ, ਜਿਹੜੇ ਬਣੀ ਕੱਲ ਨੂੰ ਮੰਨ ਲਓ ਦੂਸਰਾ
ਫਿਰ ਸ੍ਰੀ ਅਕਾਲ ਤਖਤ ਸਾਹਿਬ ਕੋਈ ਸਿਆਸੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜੁਡੀਸ਼ੀਅਲੀ ਕੋਈ ਸਜ਼ਾ ਦਾ ਤਾਂ ਫੈਸਲਾ ਦੇ ਨਹੀਂ ਸਕਦਾ।
ਨਹੀਂ, ਤੇ ਫਿਰ ਇਕੱਠੇ ਹੋਣ ਵਾਲਾ ਵੀ ਤਾਂ ਫਿਰ ਸਿਆਸੀ ਫੈਸਲਾ ਹੀ ਹੋ ਜੂਗਾ ਫਿਰ ਤਾਂ। ਜੇ ਉਹਨਾਂ ਨੂੰ ਨਹੀਂ ਦੇ ਸਕਦੇ ਕੁਛ ਤਾਂ ਫਿਰ ਸਾਨੂੰ ਵੀ ਤਾਂ ਫਿਰ ਸਿਆਸੀ ਫੈਸਲਾ ਹੀ ਹੈ ਨਾ। ਇਸ ਕਰਕੇ ਮੈਂ ਚਲੋ ਆਪਾਂ ਅਕਾਲ ਤਖਤ ਸਾਹਿਬ ਨੂੰ ਜ਼ਿਆਦਾ ਡਿਸਕਸ ਨਾ ਕਰੀਏ, ਸਾਡੇ ਲਈ ਉਹ ਸੁਪਰੀਮ ਹੈ।
ਜੀ ਜੀ,
ਪਬਲਿਕ ਨੇ ਮੰਨਣਾ ਕਿ ਨਹੀਂ ਮੰਨਣਾ, ਅੱਗੇ ਉਹ ਪਬਲਿਕ ਖੜੀ ਹੋ ਜਾਊਗੀ ਜੇ ਕੋਈ ਗਲਤ ਲੱਗੂਗਾ ਤਾਂ। ਤੇ ਇਸ ਕਰਕੇ ਅਸੀਂ ਤਾਂ ਸਿਰ ਝੁਕਾ ਕੇ ਮੰਨਾਂਗੇ, ਜੋ ਉਹ ਕਹਿਣਗੇ ਮੰਨ ਲਾਂਗੇ ਅਸੀਂ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾਗਾ।
ਮੰਨ ਲਾਂਗੇ। ਠੀਕ ਹੈ, ਠੀਕ
ਔਰ ਅਸੀਂ ਮਿੰਟੂ ਜੀ, ਮੇਰੀ ਬੇਨਤੀ ਹੈ, ਅਸੀਂ ਅਕਾਲੀ ਦਲ ਨੂੰ ਕੋਈ ਮਾਰਨ ਲਈ ਨਹੀਂ ਖੜੇ ਹੋਏ, ਅਸੀਂ ਤਾਂ ਸੁਧਾਰ ਕਰਨ ਲਈ ਖੜੇ ਹੋਏ ਹਾਂ। ਅਸੀਂ ਅੱਜ ਵੀ ਮੰਗਦੇ ਹਾਂ ਕਿ ਦੋਨੋਂ ਧਿਰਾਂ ਬਿਠਾ ਕੇ ਇੱਕ ਪ੍ਰੈਜ਼ੀਡੀਅਮ ਬਣਾ ਲੈਣ ਤੇ ਭਰਤੀ ਹੋਣੀ ਡਿਊ ਹੈ, ਭਰਤੀ ਕਰਨ। ਹੁਣ ਡਰਦੇ ਭਰਤੀ ਵੀ ਨਹੀਂ ਹੋ ਰਹੀ। ਭਰਤੀ ਕਰਨ 2014, 14 ਦਸੰਬਰ 2024 ਤੱਕ ਭਰਤੀ ਕਰਕੇ ਨਵਾਂ ਪ੍ਰਧਾਨ ਚੁਣਨ ਦੇ ਸਾਡੀ ਤਰੀਕ ਤੈਅ ਹੁੰਦੀ ਹੈ ਤੇ ਭਰਤੀ ਕਰ ਲੈਣ ਯਾਰ, ਜਿਹੜਾ ਪ੍ਰਧਾਨ ਬਣ ਕੇ ਆਜੋ ਆਜੋ, ਉਹਦੇ ਚ ਕੀ ਫਰਕ ਪੈਂਦਾ?
ਇੱਕ।